ਜੀ, ਇਹ ਤਾਂ ਮਿੱਟੀ ਗਾਰੇ ਦਾ ਕੰਮ ਕਰਨ ਲੱਗੀਆਂ ਪਈਆਂ ਨੇ। ਨਿੰਮੀ ਮੈਡਮ ਜੀ, ਕੀ ਕਰ ਰਹੇ ਹੋ?
ਮੈਂ ਮੈਡਮ ਮੂਡਮ ਨਹੀਂ ਹੈਗੀ, ਮੈਂ ਤੁਹਾਡੀ ਭੈਣ ਆ।
ਅੱਛਾ ਜੀ, ਸਾਡੇ ਲਈ ਤਾਂ ਤੂੰ ਮੈਡਮ ਹੀ ਆ ਫਿਰ, ਵੱਡੀ ਭੈਣ ਹੈ। ਸਾਡੀ ਵੱਡੀ ਮੈਡਮ ਹੈ।
ਅਸੀਂ ਵੀ ਚੁੱਲ੍ਹਿਆਂ ਦੀ ਕਰ ਰਹੇ ਹਾਂ ਮੁਰੰਮਤ। ਮੇਰੇ ਨਾਲ ਦੇਖੋ ਇਹ ਬੈਠੇ ਨੇ ਤੇ ਨਾਲੇ ਮੈਂ।
ਹਾਂਜੀ, ਬਲਬੀਰ ਕੌਰ ਜੀ।
ਚੁੱਲ੍ਹਿਆਂ ਨੂੰ ਅਸੀਂ ਮਿੱਟੀ ਲਾ ਰਹੇ ਹਾਂ।
ਅੱਛਾ ਅੱਛਾ।
ਵਧੀਆ ਲੱਗ ਰਿਹਾ।
ਸਾਨੂੰ ਤਾਂ ਬਹੁਤ ਵਧੀਆ ਲੱਗਦਾ। ਆਪਣਾ ਸੰਭਾਲ ਕੇ ਰੱਖਣਾ ਚਾਹੀਦਾ ਸੱਭਿਆਚਾਰ। ਪਹਿਲਾਂ ਚੁੱਲ੍ਹਿਆਂ 'ਤੇ ਹੀ ਰੋਟੀ ਬਣਾਉਂਦੇ ਹੁੰਦੇ ਸੀ। ਚੁੱਲ੍ਹੇ ਤਾਂ ਕੰਮ ਆਉਂਦੇ ਹੀ ਨੇ, ਗੈਸ ਥੋੜ੍ਹਾ ਰੋਜ਼ ਕੰਮ ਆਉਂਦਾ। ਕੀ ਪਤਾ ਗੈਸ ਦਾ ਕਦੋਂ ਖਤਮ ਹੋ ਜੇ, ਆਪਾਂ ਨੂੰ ਫਿਰ ਚੁੱਲ੍ਹਾ ਹੀ ਬਾਲਣਾ ਪਵੇ।
ਸਹੀ ਹੈ।
ਚੁੱਲ੍ਹਾ ਤੁਸੀਂ ਬੜਾ ਸੋਹਣਾ ਸਮਾਰ ਰਹੇ ਹੋ। ਲਓ ਦੇਖੋ ਕਿੰਨਾ ਸੋਹਣਾ ਕਰਤਾ ਨਿਰਮਲ ਨਿੰਮੀ ਨੇ ਚੁੱਲ੍ਹਾ। ਇਹ ਸਾਰਾ ਕੰਮ ਕਰ ਲੈਂਦੇ ਆ। ਹਾਂਜੀ।
ਆ ਮਿੱਟੀ ਵੀ ਮੱਧਾਂਗੇ ਫਿਰ ਆਪਾਂ।
ਮਿੱਟੀ ਵੀ ਮੱਧੋਗੇ?
ਹਾਂ ਹਾਂ ਫੇਰ
ਆ ਵਿੱਚ ਅੱਧਾ ਗੋਹਾ ਪਾਇਆ, ਅੱਧਾ ਮਿੱਟੀ ਆ।
ਫੇਰ ਲਿਆਂਦੇ ਆ ਮਾਰ ਕੇ।
ਇਹਨੂੰ ਤੁਸੀਂ
ਲੈ ਭੈਣੇ, ਗੋਹਾ ਪਾ ਕੇ ਮਿੱਟੀ।
ਬਣ ਗਈ ਭੈਣ ਜੀ ਮਿੱਟੀ ਤੁਹਾਡੀ ਤਿਆਰ?
ਦੇਖੋ ਜੀ।
ਉਹ ਇਹਨੇ ਤਾਂ ਬੜਾ ਸੋਹਣਾ ਕਰਤਾ।
ਹਾਂ, ਤੁਸੀਂ ਵੀ ਸੋਹਣੀ ਬਣਾਤੀ ਮਿੱਟੀ। ਇੱਕ ਜਾਨ ਕਰੋ ਸਮਾਰ ਕੇ। ਹੁਣ ਦੇਖਿਓ ਫਿਰ ਇਹ ਬਰਾਂਡਾ ਕਿੰਨਾ ਸੋਹਣਾ ਹੋ ਜਾਊਗਾ ਜਦੋਂ ਮਿੱਟੀ ਫੇਰਤੀ। ਇੱਧਰ ਆਪਣਾ ਪਾਣੀ ਵੀ ਚੱਲੀ ਜਾ ਰਿਹਾ। ਚਲੋ ਕੋਈ ਗੱਲ ਨਹੀਂ, ਵਧੀਆ। ਪਹਿਲਾਂ ਆਪਾਂ ਪਾਣੀ ਛਿੜਕਾਂਗੇ ਨਾ, ਤਾਂ ਆਪਣੇ ਬਰਾਂਡੇ ਦੀ ਮਿੱਟੀ ਜਿਹੜੇ ਆਪਾਂ ਫੇਰਾਂਗੇ ਫਿਰ ਉਹ ਉਖੜਦੀ ਨਹੀਂ ਹੈਗੀ, ਹਨਾ ਬਲਵੀਰ ਕੌਰ?
ਹਾਂਜੀ ਹਾਂਜੀ
ਇਹੀ ਗਰੰਟੀ ਹੁੰਦੀ ਹੈ। ਜੇ ਆਪਾਂ ਪਾਣੀ ਛਿੜਕੇ ਬਿਨਾਂ ਮਿੱਟੀ ਫੇਰ ਦਾਂਗੇ ਤਾਂ ਉਹਦੇ ਖੜੇਪੜ ਉਤਰਨਗੇ ਤੇ ਵਧੀਆ ਨਹੀਂ ਫਿਰਦੀ।
ਆ ਦੇ।
ਬਣਾਤੀ ਤੁਸੀਂ ਵੀ ਤਿਆਰ ਨਿਰਮਲ ਮੈਮ?
ਹਾਂਜੀ ਹਾਂਜੀ ਬਣਾਤੀ ਤਿਆਰ।
ਹੈਂ ਭੈਣ ਜੀ, ਨਿਰਮਲ ਭੈਣ ਜੀ?
ਹਾਂਜੀ ਮੈਡਮ ਜੀ, ਬਣਾਤੀ ਜੀ, ਤਿਆਰ ਕਰ ਲਈ।
ਹਾਂ, ਬਹੁਤ ਵਧੀਆ ਮਿੱਟੀ ਤਿਆਰ ਕਰਤੀ ਤੁਸੀਂ ਨੇ। ਹੁਣ ਤੁਸੀਂ ਫੇਰੋਗੇ ਹੈ ਨਾ? ਫੇਰ ਲਓ ਤੁਸੀਂ, ਚੰਗਾ ਜੀ।
ਹਾਂਜੀ, ਫੇਰਾਂਗੇ ਹੁਣ ਅਸੀਂ ਤਲੀ ਪੁਰਾਣੇ ਜ਼ਮਾਨੇ ਦੀ।
ਹਾਂਜੀ, ਤਲੀ ਪੀਲੀ ਮਿੱਟੀ ਦੀ ਤਲੀ ਫੇਰ ਲੈ ਵੀ।
ਹਾਂ, ਪੀਲੀ ਮਿੱਟੀ।
ਹੂੰ।
ਤੇ
ਪੀਲੀ ਮਿੱਟੀ ਦਾ ਫੇਰ ਦੋ ਪੋਚਾ, ਨਾਨਕਿਆਂ ਦਾ ਕੁੱਪ ਬੰਨ ਦੋ।
ਪੋਚਾ।
ਹਾਂ।
ਨਹੀਂ, ਨਾਨਕਿਆਂ ਦਾ ਕੁੱਪ ਬੰਦ, ਸਹੀ ਕਿਹਾ।
ਹੁਣ ਕਿ ਦੁਬਾਰੇ ਬਣਾ।
ਲਓ ਜੀ, ਨਿਰਮਲ ਭੈਣ ਜੀ ਲੱਗੇ ਨੇ ਹੁਣ ਸ਼ੁਰੂ ਕਰ ਲਿਆ ਮਿੱਟੀ ਫੇਰਨਾ, ਪੀਲੀ ਮਿੱਟੀ। ਬਲਬੀਰ ਕੌਰ ਤੇ ਨਿਰਮਲ ਭੈਣ ਜੀ।
ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਪ ਬੰਨ ਦੋ।
ਕੁੱਪ ਬੰਨ ਦੋ, ਦਾ ਫੇਰ ਦੋ ਪੋਚਾ, ਨਾਨਕਿਆਂ ਦਾ ਕੁੱਪ ਬੰਨ ਦੋ।
ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਪ ਬੰਨ ਦੋ।
ਨਹੀਂ ਭੈਣੇ, ਨਾਨਕਿਆਂ ਨੂੰ ਗਾਤਾ ਗੀਤ ਆਪਾਂ ਨੇ ਤਾਂ।
ਹਾਂ, ਜੋ ਬੰਦੇ ਵਿਆਹ ਦਾ।
ਨਾਨਕੇ ਖੱਡ ਵੜ ਗਏ।
ਆ ਬਾਅਦ ਚ ਕਰਨੀ ਦਾ ਵੀਡੀਓ ਜੀ ਤਾਂ ਨਾ।
ਹੂੰ
ਚਲ ਫੇਰ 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 ਨੂੰ ਫੇਰ ਲਿਆ।
ਹੈਂ, ਹੁਣੀ ਕਰ ਲੈ।
ਲਓ ਜੀ, ਦੋਨੇ ਜਣੀਆਂ ਲੱਗੀਆਂ ਪਈਆਂ ਨੇ। ਹੁਣ ਆਹ ਸਾਰਾ ਬਰਾਂਡਾ ਦੇਖੋ ਕਿਵੇਂ ਫੁੱਟਿਆ ਪਿਆ, ਇਹ ਸਾਰਾ ਸਾਫ਼ ਕਰਨੀ ਆ ਦੋਨੇ ਭੈਣ ਜੀਆਂ।
ਰਹਿ ਗਿਆ ਤਾਂ ਵਿਚਾਰਾ ਬਾਹਰੋਂ ਬਾਹਰੋਂ ਰਹਿ ਜੂਗੀ ਨਾ।
ਹਾਂ।
ਆ ਸਮਾਨ ਜਿਹਾ ਪਿਆ ਜੀ ਤਾਂ ਉਰੇ।
ਬਹੁਤ ਸੋਹਣਾ ਸਫਾਈ ਨਾਲ ਫੇਰ ਰਹੇ ਹੋ ਤੁਸੀਂ ਤਾਂ, ਕਿੰਨਾ ਸਾਫ਼ ਕੀਤਾ। ਲਓ ਜੀ, ਠੰਡਾ ਹੁੰਦਾ ਵੈਸੇ ਫਰਸ਼, ਆਹ ਮਿੱਟੀ ਫੇਰੀ ਹੋਈ ਹੁੰਦੀ ਹੈ ਜਿਹੜੀ ਫਰਸ਼ ਤਾਂ ਆਪਾਂ ਨੂੰ ਗਰਮੈਸ਼ ਲੱਗਦੀ ਆ। ਅੱਗੇ ਲੋਕੀ ਮਿ ਪੀਲੀ ਮਿੱਟੀ ਫੇਰ ਕੇ ਫੇਰ ਮੰਜਾ ਡਾਹ ਕੇ ਬੈਠਦੇ ਹੁੰਦੇ ਸੀ। ਜਦੋਂ ਕੋਈ ਪ੍ਰਾਹੁਣਾ ਧਰਾਹੁਣਾ ਆਉਂਦਾ ਸੀ, ਸਾਰੇ ਘਰ 'ਚ ਮਿੱਟੀ ਫੇਰਦੇ ਹੁੰਦੇ ਸੀ, ਕਿਉਂਕਿ ਹੁਣ ਭੁੱਲੇ ਗਏ ਨੇ ਮਿੱਟੀ ਫੇਰਨਾ ਲੋਕੀ।
ਅੰਦਰ ਤਲੀਆਂ ਫੇਰਦੀ ਵੀਰਾ, ਬਾਰਿਆ ਕਰਾਂ ਵੇ ਛੜਕਾ, ਮੱਥਾ ਟੇਕਣਾ ਭੁੱਲ ਗਿਆ ਤੈਨੂੰ ਨਵੀਂ ਬੰਨੋ ਦਾ,
ਤਲੀਆਂ ਫੇਰਦੀ ਵੀਰਾ, ਬਾਹਰੋਂ ਕਰਾਂ ਜੀ ਛੜਕਿਓ, ਮੱਥਾ ਟੇਕਣਾ ਭੁੱਲ ਗਿਆ ਤੈਨੂੰ ਨਵੀਂ ਬਣਾਉਂਦਾ
ਦਾ ਤੋਂ
ਬਿਆਨ ਤੋਂ ਪਿਆਰਿਆ
ਤੋਂ ਪਿਆਰਿਆ ਜਾ।
ਪਿਆਰਿਆ ਚਾ।
ਚਾ। ਲੈ ਨੀ ਭੈਣੇ, ਵਿਆਹ ਹੈਗਾ ਘਰ ਆਪਣਾ, ਤਲੀਆਂ ਲਈਆਂ ਭੈਣੇ।
ਲੈ ਭੈਣੇ, ਵਿਆਹ ਹੈ ਤਾਂ ਹੀ ਤਾਂ ਗੀਤ ਗਾਈ ਜਾਂਦੀਆਂ ਨੇ।
ਹਾਂ,
ਲੈ ਭੈਣ ਜੀ, ਤੁਸੀਂ ਤਾਂ ਲਾਤੀ ਨੇੜੇ ਮਿੱਟੀ ਫੇਰ ਫੇਰ ਕੇ ਇੱਧਰ।
ਤੇਰੇ ਦੀ ਮੈਂ ਰੂਪ ਦੀ ਵੀਰਾ, ਦਿੱਲੀ ਕਰਾਂ ਵੇ ਦੁਕਾਨ, ਫੁੱਲ ਪਤਾਸੇ ਉੜੀਆਂ, ਤੇਰਾ ਮੁਖੜਾ ਚੱਬੇ ਬੇਅੰਤੋ ਪਿਆਰਿਆ ਪਾਨ।
ਰੂਪ ਦੀ ਵੀਰਾ ਮੱਲੀ।
ਵਾਹ, ਤੁਸੀਂ ਤਾਂ ਕਿੰਨੇ ਸੋਹਣੇ ਦੋਹੇ ਜਾਣਦੀਆਂ ਹੋ।
ਬਹੁਤ ਸੋਹਣਾ ਗਾਇਆ।
ਲਓ ਜੀ, ਫੇਰਤੀ ਮਿੱਟੀ ਤਾਂ।
ਲਿਪਿਆ ਮਾਰਿਆ ਚੌਂਤਰਾ ਡੇਕਾਂ ਫੁੱਲੀਆਂ ਵੇ ਜੀਰੇ ਵਾਲਿਆ, ਡੇਕਾਂ ਫੁੱਲੀਆਂ ਵੇ ਜੀਰੇ ਵਾਲਿਆ, ਪੁੱਤ ਜਿਨ੍ਹਾਂ ਦੇ ਨੌਕਰੀ ਮਾਮਾ ਡੁੱਲੀਆਂ ਵੇ ਜੀਰੇ ਵਾਲਿਆ, ਮਾਮਾ ਡੁੱਲੀਆਂ ਵੇ ਜੀਰੇ ਵਾਲਿਆ। ਬਸ ਬੰਦ। ਪਾਣੀ ਪੀਲਾ ਪੱਕੀਆਂ ਨੀ ਮੇਰੀ ਰਾਣੀ ਹੈ ਮਾਏ, ਪੱਕ ਪੱਕ ਹੋਈਆਂ ਲਾਲ ਨੀ ਭੋਲੀਏ।
ਧੀਆਂ ਨੂੰ ਸਹੁਰੇ ਤੋਰ ਕੇ ਨੀ ਮੇਰੀ ਰਾਣੀ ਏ ਮਾਏ, ਕਿਹਾ ਕੁ ਲੱਗਦਾ ਜੀ ਨੀ ਭਲੀਏ। ਕੰਮ।
ਵੀਰੋ ਊਠਾਂ ਵਾਲਿਓ ਵੇ, ਵੇ ਕੀ ਲੱਦੀਆਂ ਕੜਾਈਆਂ, ਤੁਸੀਂ ਉੱਠ ਚੱਲੇ ਜੀ ਅਸੀਂ ਕਾਹੇ ਨੂੰ ਵਿਆਹੀਆਂ। ਸਾਡੀਆਂ ਜਲ ਭਰ ਆਈਆਂ ਅੱਖੀਆਂ ਡੁੱਲ ਡੁੱਲ ਆਈਆਂ, ਇੱਕ ਰਾਤ ਵੇ ਹਨੇਰੀ ਦੂਜਾ ਦੇਸ ਵੇ ਪਰਾਇਓ। ਪੀ ਪੀ ਵੇ ਵੇ ਮੈਂ ਭਰਦੀ ਸੀ ਚਾਟੀ ਮਾਵਾਂ ਬਾਝੋਂ ਵੇ, ਕੋਈ ਪੁੱਛਦੀ ਨੀ ਚਾਚੀ। ਸਾਡੀਆਂ ਜਲ ਭਰ ਆਈਆਂ ਅੱਖੀਆਂ ਡੁੱਲ ਡੁੱਲ ਆਈਆਂ, ਇੱਕ ਰਾਤ ਵੇ ਹਨੇਰੀ ਦੂਜਾ ਦੇਸ ਵੇ ਪਰਾਇਓ। ਮੈਂ ਸਾਰਿਆਂ ਦੇ ਨਾਂ ਲੈ ਕੇ ਆਉਂਦੀ ਆ ਪੂਰਾ।
ਅੱਛਾ, ਬਹੁਤ ਸੋਹਣਾ ਗੀਤ ਗਾਇਆ ਜੀ, ਬਹੁਤ ਵਧੀਆ, ਬਹੁਤ ਪਿਆਰਾ।
ਹਾਂ,
ਪਹਿਲਾਂ ਜਿਹੜੀਆਂ ਬੁੜੀਆਂ ਹੁੰਦੀਆਂ ਸੀ ਨਾ, ਉਹ ਕੰਮ ਕਰਦੀਆਂ ਕਰਦੀਆਂ ਗੀਤ ਗਾਉਂਦੀਆਂ ਸੀ, ਹੈ ਨਾ ਜੀ?
ਗਾਉਂਦੀਆਂ ਸੀ ਬਥੇਰੇ।
ਹਾਂ, ਹੈ ਨਾ, ਇੱਦਾਂ ਮਤਲਬ ਕਿ ਉਹਨਾਂ ਨੇ ਮਿਰਚਾਂ ਤੋੜਨੀਆਂ, ਨਰਮੇ ਚੁਗਣੇ, ਨਾਲ ਨਾਲ ਗੀਤ ਗਾਉਣੇ, ਹੈ ਨਾ, ਕਿੰਨੇ ਸੋਹਣੇ ਸੁਹਾਗ ਘੋੜੀਆਂ ਗਾਣੀਆਂ।
ਹਾਂ ਹਾਂ, ਸਾਰੀਆਂ ਗੀਤ ਗਾਈਆਂ ਨੇ। ਹਾਂ, ਹੋਰ।
ਤੁਸੀਂ ਫਿਰ ਸਾਨੂੰ ਹੁਣ ਤੁਸੀਂ ਕੰਮ ਕਰਨ ਲੱਗ ਰਹੇ ਹੋ, ਲਿਪਣ ਲੱਗ ਰਹੇ ਹੋ, ਇੱਧਰੋਂ ਲਿਪਿਆ ਤੁਸੀਂ ਨੇ ਸਾਰਾ, ਦੇਖੋ ਨਾ, ਅਤੇ ਹੁਣ ਤੁਸੀਂ ਸਾਨੂੰ ਕੋਈ ਘੋੜੀ ਜਾਂ ਗੀਤ ਜਾਂ ਕੁਛ ਵੀ ਸੁਣਾ ਦਿਓ ਸਾਨੂੰ।
ਹਾਂਜੀ ਹਾਂਜੀ
ਹੈਂ ਕੁਲਵੀਰੋ,
ਸੁਣਾਓਗੇ?
ਹਾਂਜੀ
ਸੁਣਾਓ ਸਾਨੂੰ,
ਉਰੇ ਥੋੜਾ ਜਿਹਾ ਲਾ ਲਾ ਆ, ਉਹ ਕਰਤਾ ਉਹਨੇ।
ਹਾਂਜੀ, ਸੁਣਾ ਦਾਂਗੇ ਜੀ।
ਸੁਣਾ ਦਿਓ। ਨਾਲੇ ਕੰਮ ਕਰਦੇ ਹੋ, ਤੁਸੀਂ ਨਾਲ ਨਾਲ ਸੁਣਾਓਗੇ, ਹੈ ਨਾ?
ਹਾਂਜੀ।
ਹਾਂ, ਸੁਣਾਓ।
ਨਿੱਕੇ ਜਿਹੇ ਅੰਗਰੇਜ਼ ਨੇ ਬਣਾਈ ਰੇਲ ਜੀ, ਧਰਤੀ ਵਿੱਚੋਂ ਕੱਢਿਆ ਮਿੱਟੀ ਦਾ ਤੇਲ ਜੀ। ਕੌਣ ਪਾਣੀ ਪਾਊਗਾ ਫੁੱਲਾਂ ਦੀ ਵੇਲ ਨੂੰ, ਹਾਂਜੀ ਫੁੱਲਾਂ ਦੀ ਵੇਲ ਨੂੰ। ਇੰਜਣ ਮਾਰੇ ਕੂਕਾਂ ਗੱਡੀ ਲਾਰੇ ਲੱਗ ਗਈ, ਹਾਂਜੀ ਲਾਰੇ ਲੱਗ ਗਈ। ਨਿੱਕੇ ਨਿੱਕੇ ਟੇਸਣਾਂ ਨੂੰ ਪਿੱਛੇ ਛੱਡ ਗਈ, ਨਿੱਕੇ ਨਿੱਕੇ ਟੇਸਣਾਂ ਨੂੰ ਪਿੱਛੇ ਛੱਡ ਗਈ। ਆ ਜਾਓ ਤੇ ਲੋਕ ਸਿੰਘਾਂ ਮੱਝਾਂ ਚਾਰੀਏ, ਗਿਆਨੋਂ ਵਾਲੇ ਖੂਹ 'ਤੇ ਜਾ ਕੇ ਕੰਘਾ ਮਾਰੀਏ। ਜਿਹੜਾ ਸੀ ਜਵਾਨ ਉਹ ਤਾਂ ਖਲ ਟੱਪਿਆ, ਮਾਰ ਕੇ ਕੁਹਾੜਾ ਸਿਰ ਥੱਲੇ ਰੱਖਿਆ।
ਵਾਹ ਜੀ ਵਾਹ,
ਹੁਣ ਕਿੱਥੇ ਜਾਵੇਂਗਾ ਜਹਾਨ ਬੱਚਿਆ, ਹੁਣ ਕਿੱਥੇ ਜਾਵੇਂਗਾ ਜਹਾਨ ਬੱਚਿਆ।
ਵਾਹ ਵਾਹ, ਬਹੁਤ ਸੋਹਣੇ ਗੀਤ ਪਹਿਲਾਂ ਵਾਲੇ ਕੋਈ ਨਹੀਂ ਹੁਣ ਗਾ ਸਕਦਾ। ਦੇਖੋ ਕਿੰਨਾ ਸੋਹਣਾ ਗੀਤ ਸੁਣਾਇਆ ਇਹਨਾਂ ਨੇ, ਬਹੁਤ ਸੋਹਣਾ ਆਪਣੇ ਵਿਰਸੇ ਨੂੰ ਸੰਭਾਲਿਆ ਹੋਇਆ। ਕਿੰਨੀਆਂ ਸ਼ੇਰਨੀਆਂ ਮਾਵਾਂ ਹੁੰਦੀਆਂ ਸੀ ਪਹਿਲਾਂ ਵਾਲੀਆਂ, ਕਿੰਨੀਆਂ ਸ਼ੇਰਨੀਆਂ ਧੀਆਂ ਹੁੰਦੀਆਂ ਸੀਗੀਆਂ ਜਿਹੜੇ ਇੰਨੇ ਸੋਹਣੇ ਗੀਤ ਗਾਉਂਦੀਆਂ ਸੀ, ਕਿੰਨੇ ਸੋਹਣੇ ਗੀਤ ਬਣਾਏ ਗਏ ਨੇ। ਅਤੇ ਅੱਜ ਕੱਲ੍ਹ ਤਾਂ ਬਸ ਡੀਜਿਆਂ 'ਤੇ ਗਾ ਲੈਂਦੇ ਨੇ, ਨੱਚ ਲੈਂਦੇ ਨੇ, ਟੱਪ ਲੈਂਦੇ ਨੇ, ਬਸ ਕਹਿੰਦੇ ਨੇ ਵਿਆਹ ਹੋ ਗਿਆ ਜੀ।
ਵਿਆਹ ਹੋ ਗਿਆ ਜੀ।
ਕੋਈ ਰਸਮ ਨਹੀਂ, ਕੋਈ ਰਸਮ ਨਹੀਂ, ਰਿਵਾਜ ਨਹੀਂ। ਪਹਿਲਾਂ ਦੇਖੋ ਇੱਦਾਂ ਤਿਆਰ ਹੁੰਦੇ ਸੀ, ਇੱਦਾਂ ਚੁੱਲ੍ਹਾ ਚੌਂਕਾ ਤਿਆਰ ਕਰਦੇ ਸੀ, ਇੱਦਾਂ ਲਿਪ ਪੋਚਦੇ ਸੀਗੇ, ਹੈ ਨਾ?
ਹਾਂਜੀ।
ਫੇਰ ਉਹ ਲਿਪਦੀਆਂ ਲਿਪਦੀਆਂ ਗੀਤ ਗਾਉਂਦੀਆਂ ਸੀ, ਕਿੰਨਾ ਸੋਹਣੇ ਗੀਤ ਲੱਗਦੇ ਸੀਗੇ ਗਾਉਂਦੇ, ਹੈ ਨਾ?
ਗਾਉਂਦੀਆਂ ਸੀ। ਬੜੇ ਸੋਹਣੇ ਲੱਗਦੇ ਤੇ।
ਹਾਂ, ਕਿੰਨਾ ਜੀਅ ਲੱਗਦਾ ਸੀ ਨਾਲੇ।
ਹਾਂ, ਜੀਅ ਲੱਗਦਾ ਸੀ। ਉੱਧਰੋਂ ਸਾਰੀਆਂ ਭੈਣਾਂ
ਪਤਾ ਵੀ ਨਹੀਂ ਲੱਗਦਾ ਸੀ ਥੱਕ।
ਹੁਣ ਮਿੱਟੀ ਫੇਰੀ ਗਈ, ਸਾਰੀ ਤਿਆਰੀ ਹੋ ਗਈ ਆ।
ਹੋਰ ਮੈਂ ਤਾਂ ਗੀਤ ਕੱਲਾ ਬਣਨਾ, ਬਸ ਰਹਿਣ ਦੇ ਹੁਣ ਕਰੀ ਨਾ, ਬਸ ਇੰਨੀ ਕੁ ਕਰਕੇ ਹਟ ਜਾ।
ਫੇਰਤੀ ਪੰਡੋ ਜੀ ਸਾਰੇ?
ਹੂੰ, ਫੇਰਤੀ।
ਅੱਛਾ ਅੱਛਾ। ਨਾ ਨਿਰਮਲ ਭੈਣੇ, ਤੂੰ ਬੈਠੀ, ਤੂੰ ਵੀ ਫੇਰ।
ਫੇਰਤੀ ਮੈਂ।
ਅੱਛਾ, ਫੇਰਤੀ।
ਡਿਲੀਟ ਕਰ ਦੂੰਗੀ ਮੈਂ। ਕੇ ਚੁੱਲ੍ਹੇ ਤਿਆਰ ਕੀਤੇ ਨੀ ਵਿਆਹ ਮੇਰੇ ਵੀਰ ਦਾ ਸਈਓ, ਪਾਂਡੋ ਚੁੱਲ੍ਹੇ ਤਿਆਰ ਕੀਤੇ ਨੀ ਵਿਆਹ ਮੇਰੇ ਵੀਰ ਦਾ ਸਈਓ, ਨੀ ਵਿਆਹ ਮੇਰੇ ਵੀਰ ਦਾ ਸਈਓ, ਨੀ ਵਿਆਹ ਮੇਰੇ ਵੀਰ ਦਾ ਸਈਓ। ਚੁੱਲ੍ਹਾ ਵੀ ਪਾਵਾਂ ਚੱਕ ਮਾਂ ਵੀਰਾ, ਕੋਲੇ ਪਾਵਾਂ ਬੇਲੋ, ਕਿਰਪਾ ਹੋਈ ਰਾਮ ਦੀ ਜਿਹਨੇ ਇੱਕ ਤੋਂ ਬਣਾ ਤੇ ਵੇ ਵੀਰਨ ਲਾਡ ਲਿਆ ਦੋ। ਹਾਰੇ ਦੁੱਧ ਕੜੇਂਦੀ ਐ ਨੀ ਉੱਤੇ ਆਈ ਐ ਮਲਾਈ, ਹਾਰੇ ਦੁੱਧ ਕੜੇਂਦੀ ਐ ਨੀ ਉੱਤੇ ਆਈ ਐ ਮਲਾਈ।
ਬੀਬੀ ਰਾਣੀਏ ਨੀ ਸਾਡੀ ਮੰਨ ਲੈ ਵਧਾਈ, ਬੀਬੀ ਰਾਣੀਏ ਨੀ ਸਾਡੀ ਮੰਨ ਲੈ ਵਧਾਈ।
ਨੀ ਮੰਨ ਲੈ।